ਆਪ ਸਭ ਦਾ ਸਾਡੇ YouTube channel ਵਿੱਚ ਸਵਾਗਤ ਹੈ। ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਨੂੰ ਬਾਬਾ ਸਿੱਧ ਚਾਨੋ ਮਹਾਰਾਜ ਜੀ ਦੀ ਕਹਾਣੀ ਦੱਸਾਂਗੇ। ਜੈ ਹੋ ਬਾਬਾ ਸਿੱਧ ਚਾਨੋ ਵਾਲੀ। ਕਹਾਣੀ ਸ਼ੁਰੂ ਕਰਦੇ ਹਾਂ। ਪੁਰਾਣੇ ਸਮੇਂ ਵਿੱਚ ਇੱਕ ਰਾਜਾ ਹੁੰਦਾ ਸੀ, ਜਿਸ ਦਾ ਨਾਮ ਰਾਜਾ ਕੈਲਾਸ਼ ਹੁੰਦਾ ਸੀ ਅਤੇ ਰਾਜੇ ਕੈਲਾਸ਼ ਦੇ ਦਰਬਾਰ ਵਿੱਚ ਜੋ ਕੋਈ ਵੀ ਜਾਂਦਾ, ਸਦਾ ਖੁਸ਼ੀਆਂ ਲੈ ਕੇ ਆਉਂਦਾ ਆਉਂਦਾ ਲੇਕਿਨ ਰਾਜਾ ਕੈਲਾਸ਼ ਫਿਰ ਵੀ ਦੁਖੀ ਰਹਿੰਦਾ ਸੀ। ਇੱਕ ਦਿਨ ਇੱਕ ਦਿਨ ਰਾਜੇ ਦੇ ਰਾਜ ਗੁਰੂ ਨੇ ਰਾਜੇ ਕੋਲੋਂ ਪੁੱਛਿਆ ਕਿ ਏ ਰਾਜਾ ਕੈਲਾਸ਼ ਜੀ, ਤੁਸੀਂ ਦੁਖੀ ਕਿਉਂ ਰਹਿੰਦੇ ਹੋ? ਤੁਹਾਡੇ ਰਾਜ ਵਿੱਚ ਸਭ ਕੁਝ ਹੈ, ਸੋਨਾ, ਚਾਂਦੀ, ਹੀਰੇ, ਮੋਤੀ ਆਦਿ। ਤੁਹਾਡੀ ਪ੍ਰਜਾ ਤੁਹਾਡੇ ਤੋਂ ਬਹੁਤ ਜ਼ਿਆਦਾ ਖੁਸ਼ ਰਹਿੰਦੀ ਹੈ, ਲੇਕਿਨ ਤੁਸੀਂ ਫਿਰ ਵੀ ਦੁਖੀ ਕਿਉਂ ਰਹਿੰਦੇ ਹੋ? ਤਾਂ ਰਾਜਾ ਕੈਲਾਸ਼ ਬੋਲਦਾ ਹੈ ਕਿ ਮੇਰੇ ਸਵਾਮੀ ਜੀ, ਕੋਈ ਪੁੱਤਰ ਨਹੀਂ ਹੈ, ਇਸ ਲਈ ਮੈਂ ਦੁਖੀ ਰਹਿੰਦਾ ਹਾਂ। ਮੇਰੇ ਜਾਣ ਤੋਂ ਬਾਅਦ ਇਸ ਮਹਿਲ ਅਤੇ ਰਾਜ ਦੀ ਜ਼ਿੰਮੇਵਾਰੀ ਕੌਣ ਲਵੇਗਾ? ਇਸ ਲਈ ਮੈਂ ਚਿੰਤਾ ਵਿੱਚ ਰਹਿੰਦਾ ਹਾਂ। ਤਾਂ ਰਾਜੇ ਦੇ ਰਾਜਗੁਰੂ ਨੇ ਕਿਹਾ ਕਿ ਮੈਂ ਤੁਹਾਨੂੰ ਇੱਕ ਗੱਲ ਕਹਾਂ? ਤਾਂ ਰਾਜਾ ਬੋਲਿਆ ਕਿ ਦੱਸੋ ਗੁਰੂ ਜੀ। ਤਾਂ ਤਾਂ ਗੁਰੂ ਜੀ ਨੇ ਕਿਹਾ ਕਿ ਤੁਸੀਂ ਰਾਜਨ ਜੰਗਲ ਵਿੱਚ ਚਲੇ ਜਾਓ ਅਤੇ ਸ਼ਿਵ ਭੋਲੇ ਦੀ ਭਗਤੀ ਕਰੋ। ਇਹ ਗੱਲ ਸੁਣ ਕੇ ਰਾਜਾ ਕੈਲਾਸ਼ ਜੰਗਲਾਂ ਵਿੱਚ ਚਲਾ ਗਿਆ ਅਤੇ ਸ਼ਿਵ ਭੋਲੇ ਜੀ ਦੀ ਭਗਤੀ ਕਰਨ ਲੱਗਾ। ਕੁਝ ਸਮੇਂ ਬਾਅਦ ਰਾਜੇ ਕੈਲਾਸ਼ ਜੀ ਨੂੰ ਸ਼ਿਵ ਭੋਲੇ ਜੀ ਨੇ ਵਰਦਾਨ ਸ਼ਿਵ ਭੋਲੇ ਜੀ ਨੇ ਉਹਨਾਂ ਨੂੰ ਦਰਸ਼ਨ ਦਿੱਤੇ ਅਤੇ ਸ਼ਿਵ ਜੀ ਭਗਵਾਨ ਕਹਿਣ ਲੱਗੇ, ਰਾਜਾ ਰਾਜੇ, ਤੂੰ ਮੇਰੀ ਬਹੁਤ ਜ਼ਿਆਦਾ ਭਗਤੀ ਕੀਤੀ ਹੈ, ਦੱਸ ਤੈਨੂੰ ਕੀ ਚਾਹੀਦਾ ਹੈ? ਰਾਜਾ ਕੈਲਾਸ਼ ਕਹਿਣ ਲੱਗਾ, ਏ ਪ੍ਰਭੂ, ਮੇਰੇ ਕੋਲ ਸੋਨਾ, ਚਾਂਦੀ, ਹੀਰੇ, ਮੋਤੀ ਸਭ ਕੁਝ ਹੈ, ਲੇਕਿਨ ਮੇਰੇ ਰਾਜ ਨੂੰ ਚਲਾਉਣ ਲਈ ਮੇਰੇ ਕੋਲ ਕੋਈ ਵੀ ਵਾਰਸ ਨਹੀਂ ਹੈ। ਤਾਂ ਸ਼ਿਵ ਭੋਲੇ ਭੰਡਾਰੀ ਕਹਿੰਦੇ ਹਨ ਕਿ ਮੈਂ ਤੈਨੂੰ ਚਾਰ ਪੁੱਤਰਾਂ ਦਾ ਵਰਦਾਨ ਦਿੰਦਾ ਹਾਂ ਅਤੇ ਤੇਰਾ ਸਭ ਤੋਂ ਛੋਟਾ ਪੁੱਤਰ ਬਹੁਤ ਜ਼ਿਆਦਾ ਸੂਰਬੀਰ ਯੋਧਾ ਹੋਵੇਗਾ। ਇਹ ਕਹਿ ਕੇ ਸ਼ਿਵ ਭੋਲੇ ਭੰਡਾਰੀ ਜੀ ਉੱਥੋਂ ਗਾਇਬ ਹੋ ਗਏ ਅਤੇ ਰਾਜਾ ਕੈਲਾਸ਼ ਆਪਣੇ ਰਾਜ ਮਹਿਲ ਵਿੱਚ ਵਾਪਸ ਆ ਗਿਆ ਅਤੇ ਸਮਾਂ ਬੀਤਦਾ ਗਿਆ ਅਤੇ ਚਾਰ ਪੁੱਤਰਾਂ ਨੇ ਰਾਜੇ ਕੈਲਾਸ਼ ਦੇ ਘਰ ਜਨਮ ਲਿਆ ਅਤੇ ਰਾਜਾ ਬਹੁਤ ਜ਼ਿਆਦਾ ਖੁਸ਼ ਹੋਇਆ ਅਤੇ ਰਾਜੇ ਨੇ ਆਪਣੇ ਰਾਜਗੁਰੂ ਨੂੰ ਕਿਹਾ ਕਿ ਤੁਸੀਂ ਪਹਿਲਾਂ ਵੀ ਮੇਰੇ ਤਿੰਨ ਪੁੱਤਰਾਂ ਦੇ ਨਾਮਕਰਨ ਕੀਤੇ ਹਨ, ਹੁਣ ਮੇਰੇ ਚੌਥੇ ਪੁੱਤਰ ਦਾ ਵੀ ਨਾਮ ਰੱਖੋ। ਤਾਂ ਰਾਜਗੁਰੂ ਨੇ ਜਦੋਂ ਬੱਚੇ ਨੂੰ ਆਪਣੀ ਗੋਦੀ ਵਿੱਚ ਚੱਕਿਆ ਅਤੇ ਬੱਚੇ ਦੇ ਮਸਤਕ ਨੂੰ ਪੜ੍ਹ ਕੇ ਕਿਹਾ ਕਿ ਸੰਸਾਰ ਵਿੱਚ ਤੁਹਾਡੇ ਬੱਚੇ ਦਾ ਨਾਮ ਬਹੁਤ ਜ਼ਿਆਦਾ ਹੋਵੇਗਾ, ਇਸ ਬੱਚੇ ਦਾ ਨਾਮ ਚਾਨੂਰ ਸਿੰਘ ਹੋਵੇਗਾ। ਅਤੇ ਇਹ ਗੱਲ ਸੁਣ ਕੇ ਰਾਜੇ ਨੇ ਰਾਜਗੁਰੂ ਅਤੇ ਆਪਣੇ ਸੈਨਿਕਾਂ ਨੂੰ ਕਿਹਾ ਕਿ ਜੋ ਕੋਈ ਵੀ ਦਰਬਾਰ ਵਿੱਚ ਆਵੇ ਉਸ ਨੂੰ ਖਾਲੀ ਨਹੀਂ ਜਾਣ ਦੇਣਾ। ਮੇਰੇ ਪੁੱਤਰ ਦੇ ਨਾਮ ਤੇ ਬਹੁਤ ਜ਼ਿਆਦਾ ਸੋਨਾ ਚਾਂਦੀ ਸਾਰੇ ਨਗੇ ਆਪਣਾ ਪੁੱਤਰ ਰਾਜਗੁਰੂ ਤੋਂ ਫੜ ਲਿਆ ਅਤੇ ਹਾਂ ਰਾਣੀ ਨੂੰ ਫੜਾ ਦਿੱਤਾ ਅਤੇ ਮਹਾਰਾਣੀ ਬੱਚੇ ਨੂੰ ਲੈ ਕੇ ਆਪਣੇ ਕਮਰੇ ਵਿੱਚ ਚਲੇ ਗਈ ਅਤੇ ਬੱਚੇ ਦੀ ਦੇਖਭਾਲ ਕਰਨ ਲੱਗੀ। ਕੁਝ ਸਮਾਂ ਇਸ ਤਰ੍ਹਾਂ ਹੀ ਲੰਘ ਗਿਆ। ਹੁਣ ਚਾਨੂਰ ਬੱਚੇ ਦੀ ਅਵਸਥਾ ਵਿੱਚ ਉਸ ਦਿਨ ਰਾਜੇ ਦੇ ਚਾਰੇ ਪੁੱਤਰ ਬਾਹਰ ਬਗੀਚੇ ਵਿੱਚ ਖੇਡ ਰਹੇ ਸੀ। ਜੋ ਚਾਨੂਰ ਦਾ ਵੱਡਾ ਭਰਾ ਸੀ, ਉਹਨਾਂ ਨੇ ਆਪਣੀ ਤਲਵਾਰ ਤੋੜ ਲਈ ਅਤੇ ਮਾਤਾ ਆਪਣੀ ਮਾਤਾ ਜੀ ਨੂੰ ਕਿਹਾ ਕਿ ਕਿ ਚਾਨੂਰ ਨੇ ਮੇਰੀ ਤਲਵਾਰ ਤੋੜ ਦਿੱਤੀ ਹੈ। ਜਦੋਂ ਮਾਤਾ ਚਾਨੂਰ ਜੀ ਦੀ ਮਾਤਾ ਨੇ ਆਪਣੇ ਕੋਲ ਬੁਲਾਇਆ ਤਾਂ ਚਾਨੂਰ ਬੋਲੇ, ਮੰਮੀ ਜੀ, ਬੜੇ ਭਰਾ ਮੇਰਾ ਜਾਣ ਕੇ ਨਾਮ ਲਾ ਰਹੇ ਹਨ, ਮੈਂ ਉਹਨਾਂ ਦੀ ਤਲਵਾਰ ਨਹੀਂ ਤੋੜੀ। ਇਹ ਕਹਿ ਕੇ ਚਾਨੂਰ ਜੀ ਚਾਨੂਰ ਜੀ ਆਪਣੇ ਕਮਰੇ ਵਿੱਚ ਚਲੇ ਗਏ। ਅਗਲੀ ਕਹਾਣੀ ਅਸੀਂ ਤੁਹਾਨੂੰ ਦੂਜੇ ਪਾਰਟ ਵਿੱਚ ਦੱਸਾਂਗੇ ਕਿ ਬਾਬਾ ਸਿੱਧ ਚਾਨੋ ਮਹਾਰਾਜ ਜੀ ਨੇ ਜਾਂ ਬਾਬਾ ਚਨ ਚਾਨੂਰ ਜੀ ਨੇ ਜੀ ਨੇ ਆਪਣੀ ਮਾਤਾ ਦੇ ਕਹਿਣ ਤੇ ਇੱਕ ਰੁੱਖ ਨੂੰ ਕਿਉਂ ਪੁੱਟਿਆ ਸੀ। ਚਲੋ ਪੀਰਾਂ ਫਕੀਰਾਂ ਦੀਆਂ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਅਤੇ ਘੰਟੀ ਬਟਨ ਵਜਾਉਣਾ ਨਾ ਭੁੱਲਣਾ। ਆਪ ਸਭ ਦਾ ਸਾਡੇ YouTube channel ਵਿੱਚ ਸਵਾਗਤ ਹੈ। ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਕਰਨਾ ਅਤੇ ਘੰਟੀ ਬਟਨ ਵਜਾਉਣਾ ਨਾ ਭੁੱਲਣਾ। ਇਸ ਨਾਲ ਤੁਹਾਨੂੰ ਸਾਡੀ ਆਉਣ ਵਾਲੀ ਵੀਡੀਓ ਦੇ ਨੋਟੀਫਿਕੇਸ਼ਨ ਆ ਜਾਣਗੇ। ਚਲੋ ਵੀਡੀਓ ਸ਼ੁਰੂ ਕਰਦੇ ਹਾਂ। ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਨੂੰ ਅਸੀਂ ਤੁਹਾਨੂੰ ਦੱਸਾਂਗੇ ਕਿ ਬਾਬਾ ਸਿੱਧ ਚਾਨੋ ਮਹਾਰਾਜ ਜੀ ਨੇ ਇੱਕ ਰੁੱਖ ਨੂੰ ਜੜ੍ਹ ਤੋਂ ਕਿਉਂ ਪੁੱਟਿਆ ਸੀ। ਚਲੋ ਕਹਾਣੀ ਸ਼ੁਰੂ ਕਰਦੇ ਹਾਂ। ਕਹਾਣੀ ਦਾ ਭਾਗ ਦੂਜਾ। ਚਾਨੂਰ ਆਪਣੇ ਕਮਰੇ ਵਿੱਚ ਚਲੇ ਗਏ। ਕੁਝ ਸਮੇਂ ਬਾਅਦ ਚਾਨੂਰ ਜੀ ਦੀ ਮਾਤਾ ਨੂੰ ਭੁੱਖ ਲੱਗ ਗਈ। ਜਦੋਂ ਚਾਨੂਰ ਜੀ ਦੀ ਮਾਤਾ ਨੇ ਆਪਣੀਆਂ ਦਾਸੀਆਂ ਨੂੰ ਕਿਹਾ ਕਿ ਕਿਹਾ ਕਿ ਮੇਰੇ ਲਈ ਫਲ ਲੈ ਕੇ ਆਓ, ਮੈਂ ਖਾਣੇ ਆ, ਮੈਨੂੰ ਬਹੁਤ ਜ਼ਿਆਦਾ ਭੁੱਖ ਲੱਗੀ ਹੈ। ਦਾਸੀਆਂ ਮਹਿਲ ਵਿੱਚੋਂ ਫਰੂਟ ਲੈਣ ਲਈ ਚਲਾ ਚਲੇ ਚਲੇ ਗਈਆਂ ਅਤੇ ਦਾਸੀਆਂ ਨੇ ਮਹਾਰਾਣੀ ਨੂੰ ਕਿਹਾ, ਮਹਾਰਾਣੀ ਜੀ, ਮਾਫ ਕਰ ਦਿਓ, ਅੱਜ ਮਹਿਲ ਵਿੱਚ ਜੋ ਫਰੂਟ ਦੇਣ ਵਾਲਾ ਬੰਦਾ ਮਹਿਲ ਵਿੱਚ ਅੱਜ ਨਹੀਂ ਆ ਆਇਆ। ਇਹ ਗੱਲ ਜਦੋਂ ਚਾਨੂਰ ਜੀ ਦੀ ਮਾਤਾ ਨੇ ਸੁਣੀ ਤਾਂ ਉਹਨਾਂ ਨੇ ਕਿਹਾ ਕਿ ਜਾ ਕੇ ਮੇਰੇ ਪੁੱਤਰ ਚਾਨੂਰ ਨੂੰ ਸੱਦਿਆ ਜਾਵੇ। ਜਦੋਂ ਦਾਸੀਆਂ ਨੇ ਦਾਸੀਆਂ ਨੇ ਚਾਨੂਰ ਨੂੰ ਸੱਦਿਆ ਤਾਂ ਚਾਨੂਰ ਜੀ ਆ ਗਏ ਅਤੇ ਚਾਨੂਰ ਜੀ ਕਹਿਣ ਲੱਗੇ, ਮਾਤਾ ਜੀ, ਤੁਸੀਂ ਮੈਨੂੰ ਬੁਲਾਇਆ ਹੈ? ਤਾਂ ਚਾਨੂਰ ਜੀ ਦੀ ਮਾਤਾ ਨੇ ਕਿਹਾ ਕਿ ਮੈਨੂੰ ਬਹੁਤ ਜ਼ਿਆਦਾ ਤੇਜ਼ ਭੁੱਖ ਲੱਗੀ ਹੈ, ਤੁਸੀਂ ਮੇਰੇ ਲਈ ਫਲ ਲਿਆ ਸਕਦੇ ਹੋ? ਤਾਂ ਤਾਂ ਚਾਨੂਰ ਜੀ ਨੇ ਕਿਹਾ ਕਿ ਮਾਤਾ ਜੀ, ਤੁਹਾਡੀ ਇੱਛਾ ਮੈਂ ਜ਼ਰੂਰ ਪੂਰੀ ਕਰਾਂਗਾ। ਮੇਰੇ ਮਾਤਾ ਜੀ ਹੋ, ਤੁਸੀਂ ਮੇਤੋਂ ਕੁਝ ਮੰਗਿਆ ਹੈ, ਮੈਂ ਕਿਵੇਂ ਤੁਹਾਡੀ ਇੱਛਾ ਪੂਰੀ ਨਾ ਕਰਾਂ। ਚਾਨੂਰ ਮਹਾਰਾਜ ਜੀ ਆਪਣੇ ਬਾਗ ਵਿੱਚ ਚਲੇ ਚਲੇ ਗਏ ਅਤੇ ਇੱਧਰ ਉੱਧਰ ਫਲਾਂ ਦੇ ਬੂਟੇ ਲੱਭਣ ਲੱਗੇ, ਲੇਕਿਨ ਚਾਨੂਰ ਜੀ ਨੂੰ ਬਾਗ ਵਿੱਚ ਇੱਕ ਵੀ ਫਲ ਨਾ ਲੱਭਿਆ ਅਤੇ ਮਹਾਰਾਜ ਅਤੇ ਚਾਨੂਰ ਜੀ ਦੇ ਪਿਤਾ ਮਹਾਰਾਜ ਆ ਗਏ ਅਤੇ ਉਹ ਚਾਨੂਰ ਨੂੰ ਪੁੱਛਣ ਲੱਗੇ ਕਿ ਤੁਸੀਂ ਇੱਥੇ ਕੀ ਲੱਭ ਰਹੇ ਹੋ? ਚਾਨੂਰ ਜੀ ਨੇ ਕਿਹਾ ਕਿ ਮੈਂ ਬਾਗ ਵਿੱਚ ਖੇਡਣ ਆਇਆ ਹਾਂ। ਤਾਂ ਉਹਨਾਂ ਦੇ ਪਿਤਾ ਜੀ ਚਲੇ ਗਏ। ਤਾਂ ਚਾਨੂਰ ਹੋਰ ਫਲ ਵਾਲੇ ਦਰਖਤ ਲੱਭਣ ਲੱਗਾ ਅਤੇ ਜਦੋਂ ਚਾਨੂਰ ਜੀ ਨੂੰ ਕੁਝ ਵੀ ਨਾ ਕੁਝ ਵੀ ਫਲ ਨਾ ਲੱਭਿਆ ਤਾਂ ਚਾਨੂਰ ਜੀ ਇੱਕ ਜੰਗਲ ਵਿੱਚ ਚਲੇ ਗਏ। ਜੰਗਲ ਵਿੱਚ ਕੁਝ ਸਮਾਂ ਫਲ ਲੱਭਦੇ ਰਹੇ। ਇੱਕ ਰੁੱਖ ਦੇ ਉੱਤੇ ਬਹੁਤ ਸਾਰੇ ਫਲ ਲੱਗੇ ਹੋਏ ਸਨ, ਲੇਕਿਨ ਰੁੱਖ ਬਹੁਤ ਉੱਚਾ ਸੀ। ਤਾਂ ਚਾਨੂਰ ਜੀ ਨੇ ਸੋਚਿਆ ਕਿ ਮੈਂ ਇਸ ਰੁੱਖ ਨੂੰ ਕਿਵੇਂ ਲੈ ਕੇ ਜਾਵਾਂ। ਤਾਂ ਚਾਨੂਰ ਜੀ ਨੇ ਆਪਣਾ ਹੱਥ ਉਸ ਰੁੱਖ ਤੇ ਮਾਰਿਆ ਅਤੇ ਉਸ ਰੁੱਖ ਨੂੰ ਜੜ੍ਹ ਤੋਂ ਪੱਟ ਕੇ ਆਪਣੇ ਮੋਢੇ ਉੱਤੇ ਰੱਖ ਲਿਆ ਅਤੇ ਰਾਜ ਮਹਿਲ ਵਿੱਚ ਆ ਗਏ। ਜਦੋਂ ਨੇ ਚਾਨੂਰ ਨੂੰ ਦੇਖਿਆ ਕਿ ਉਹ ਆਪਣੇ ਮੋਢੇ ਉੱਤੇ ਸਾਰਾ ਮੋਢੇ ਉੱਤੇ ਸਾਰਾ ਰੁੱਖ ਹੀ ਚੱਕ ਕੇ ਲੈ ਕੇ ਆ ਰਹੇ ਹਨ, ਤਾਂ ਦਾਸੀਆਂ ਨੇ ਮਹਾਰਾਣੀ ਨੂੰ ਖਬਰ ਕੀਤੀ ਅਤੇ ਮਹਾਰਾਜ ਵੀ ਉੱਥੇ ਆ ਗਏ। ਜਦੋਂ ਚਾਨੂਰ ਜੀ ਦੀ ਮਾਤਾ ਨੇ ਪੁੱਛਿਆ ਕਿ ਮੈਂ ਤਾਂ ਤੁਹਾਨੂੰ ਫਲ ਲੈਣ ਲਈ ਭੇਜਿਆ ਸੀ, ਲੇਕਿਨ ਤੁਸੀਂ ਤਾਂ ਸਾਰਾ ਰੁੱਖ ਹੀ ਲੈ ਕੇ ਆ ਗਏ। ਤਾਂ ਚਾਨੂਰ ਬੋਲੇ ਕਿ ਮੇਰੀ ਮਾਤਾ ਨੇ ਮੈਨੂੰ ਫਲ ਲਿਆਉਣ ਦਾ ਉਦੇਸ਼ ਦਿੱਤਾ ਸੀ, ਲੇਕਿਨ ਫਲ ਬਹੁਤ ਜ਼ਿਆਦਾ ਉੱਚੀ ਲੱਗੇ ਹੋਏ ਸਨ, ਮੇਰਾ ਹੱਥ ਫਲਾਂ ਤੱਕ ਨਹੀਂ ਪੁੱਜਿਆ, ਇਸ ਲਈ ਮੈਂ ਦਰਖਤ ਹੀ ਪੱਟ ਕੇ ਲੈ ਆਇਆ। ਸੁਣ ਕੇ ਚਾਨੂਰ ਦੀ ਮਾਤਾ ਬਹੁਤ ਖੁਸ਼ ਹੋਈ ਅਤੇ ਕਹਿਣ ਲੱਗੀ ਕਿ ਇਹ ਕਹਿਣ ਲੱਗੀ ਮੇਰਾ ਪੁੱਤਰ ਬੜਾ ਹੋ ਕੇ ਬਹੁਤ ਵੱਡਾ ਯੋਧਾ ਬਣੇਗਾ ਅਤੇ ਸਾਰੇ ਜਾਣੇ ਰਾਜ ਮਹਿਲ ਵਿੱਚ ਚਾਨੂਰ ਦੀ ਚਾਨੂਰ ਜੀ ਦੀ ਬੱਲੇ ਬੱਲੇ ਕਰਨ ਲੱਗੇ ਅਤੇ ਗੱਲ ਤੋਂ ਉਹਨਾਂ ਦੇ ਭਰਾ ਬਹੁਤ ਜ਼ਿਆਦਾ ਜਲਦੇ ਸਨ ਕਿ ਚਾਨੂਰ ਜੀ ਦੀ ਬਹੁਤ ਜ਼ਿਆਦਾ ਸੇਵਾ ਰਾਜ ਮਹਿਲ ਵਿੱਚ ਕੀਤੀ ਜਾਂਦੀ ਹੈ। ਉਹ ਹਮੇਸ਼ਾ ਚਾਨੂਰ ਜੀ ਨੂੰ ਜੀ ਨੂੰ ਮਾੜਾ ਬਣਾਉਣ ਬਾਰੇ ਸੋਚਦੇ ਰਹਿੰਦੇ। ਕਹਾਣੀ ਅਸੀਂ ਤੁਹਾਨੂੰ ਤੀਜੇ ਪਾਰਟ ਵਿੱਚ ਦੱਸਾਂਗੇ। ਪੀਰਾਂ ਫਕੀਰਾਂ ਦੀਆਂ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਅਤੇ ਘੰਟੀ ਬਟਨ ਵਜਾਉਣਾ ਨਾ ਭੁੱਲਣਾ।